ਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਅੱਜ ਦੋ ਤਿੰਨ ਦਿਨਾਂ ਬਾਅਦ ਬਣਾਉਣ ਲੱਗਿਆ ਵਲੌਗ। ਇਹ kabootar ਓਕੇ ਰਿਪੋਰਟ ਹੈ ਕੰਮ। ਉਡਾਉਂਦੇ ਆ ਇਹਨਾਂ ਨੂੰ। ਇੱਕ ਬੱਚੇ ਨੂੰ ਲਾਣਾ ਏ ਪਾਣੀ ਤੇ ਕੱਢਿਆ ਛੱਡਿਆ ਸੀ ਕੱਲ ਬਾਜੀ ਪਿੰਡੇ, ਬੈਠ ਗਿਆ ਸੀ ਇਹ 2-2:30 ਵਜੇ, ਪਤਾ ਨਹੀਂ ਕਿਆ ਖਾ ਗਿਆ ਇਹਨੂੰ। ਤੇ ਉਡਾਉਂਦੇ ਆ, ਇਹ ਉਡਾਉਣਾ ਆਪਾਂ ਲਾਲ ਪੂੰਛ ਵਾਲਾ ਤੇ ਨਾਲ ਇਹ ਵੀ ਕੱਢਾਂਗੇ। ਪਾਣੀ ਲਾ ਦਈਏ ਬਸ ਇਹਨਾਂ ਨੂੰ, ਫਿਰ ਕੱਢਦੇ ਆ, ਫਿਰ ਚੱਲਦੇ ਆ ਉੱਪਰ। ਲੋ ਬਈ ਮਿੱਤਰੋ, ਉਡਾਉਂਦੇ ਇਹਨੂੰ, ਪਾਣੀ ਦੇ ਤੇ ਆਏ ਤੇ ਛੱਡਦੇ ਆ ਹੁਣ। ਉਡਾ ਤੇ ਆ ਬਾਬਿਓ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ, ਦੂਸਰੇ kabootar ਬਾਅਦ ਚ ਕੱਢ ਦਾਂਗੇ ਥੋੜੀ ਦੇਰ ਤੱਕ। ਇੰਨਾ ਇਹਨੂੰ ਫਿਰੀ ਜਾਣ ਦੋ ਬੱਚਿਆਂ ਨੂੰ ਇਕੱਲੇ ਨੂੰ। ਬਾਕੀ ਆਂਦੇ ਦਾਣੇ ਆ ਹਲੇ ਥੋੜੇ ਥੋੜੇ, ਨਾਲੇ ਦਾਣੇ ਹਜਮ ਹੋ ਜੂਗੇ ਤੇ ਫਿਰ ਕੱਢ ਦਿੰਦੇ ਆ ਇਹਨਾਂ ਨੂੰ। ਇੱਕ ਇਹ ਬੱਚਾ ਏ, ਇਹਨੂੰ ਵੀ ਛਤਰੀ ਤੇ ਬਿਠਾਣਾ ਏ, ਗਜਾਉਂਦੇ ਆ। ਓਕੇ ਰਿਪੋਰਟ ਹੈ ਬਾਕੀ ਕੰਮ ਸਾਰਾ। ਤੇ ਹੁਣ ਚੱਲਦੇ ਆ ਬਾਬੇ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾਈਏ ਦਾਣੇ। ਸੀ ਬੱਚਾ ਜਿਹੜਾ ਹਾਰ ਗਿਆ ਬਾਜੀ ਕੱਲ, ਸਟੈਂਪ ਲੱਗੀ ਵੀ ਹੈ, ਕੋਈ ਨਹੀਂ, ਚਲੋ ਬਾਬਾ ਭਲੀ ਕਰੇ। ਤੇ ਹੁਣ ਚੱਲਦੇ ਆ ਬਾਬੇ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾਈਏ ਦਾਣੇ। ਤੇ ਇੱਕ ਆਪਾਂ ਰਿੰਗਾਂ ਲੈ ਚੱਲਦੇ ਆ, ਠੱਲਾਂ ਪਾਣੀਆਂ ਏ ਕਬੂਤਰਾਂ ਦੇ। ਦੋ ਬੱਚੇ ਨਿਕਲੇ ਵੇ ਆ ਛੋਟੇ ਛੋਟੇ, ਉਹਨਾਂ ਦੇ ਪਾਣੀਆਂ ਏ ਤੇ ਲੈ ਚੱਲਦੇ ਆ, ਇਹ ਪਈਆਂ। ਮਿੱਤਰੋ, ਬਦਾਮ ਭਿਓ ਤੇ ਆ ਤੇ ਰਿੰਗਾਂ ਚੱਕ ਲਈਆਂ ਕਬੂਤਰਾਂ ਦੇ ਪਾਉਣ ਨੂੰ। ਤੇ ਹੁਣ ਚੱਲਦੇ ਆ ਉੱਪਰ। ਪਹੁੰਚ ਗਏ ਜੀ ਉੱਪਰ ਤੇ ਬੱਚਿਆਂ ਦੇ ਪਾਉਂਦੇ ਆ ਰਿੰਗਾਂ। ਸਭ ਤੋਂ ਪਹਿਲਾਂ ਖੋਲਦੇ ਆ ਜਿੰਦੇ ਤੇ ਤੁਹਾਨੂੰ ਦਿਖਾਉਂਦੇ ਆ kabootar. ਤੇ ਆਪਾਂ ਨੇ ਦੋ ਅੰਡੇ ਰੱਖੇ ਸੀ ਜੰਗਲੀਆਂ ਨੀਚੇ, ਤੇ ਉਹਨਾਂ ਨੀਚੇ ਬੱਚੇ ਵੀ ਨਿਕਲ ਗਏ ਸੀ, ਪਤਾ ਨਹੀਂ ਕੌਣ ਲੈ ਗਿਆ, ਪਤਾ ਨਹੀਂ ਚਿੜੀ ਮਾਰ ਲੈ ਗਈ। ਇੱਕ ਨੁਕਸਾਨ ਹੋ ਗਿਆ ਬਹੁਤ ਵੱਡਾ ਦੋ ਬੱਚਿਆਂ ਦਾ। ਤੇ ਬਾਕੀ ਇਹ ਬੈਠੇ ਆ kabootar ਆਪਣੇ ਸਾਰੇ, ਓਕੇ ਰਿਪੋਰਟ ਆ ਕੰਮ। ਉਹ ਛੋਟੇ ਬੱਚਿਆਂ ਦੇ ਤਾਂ ਪਈਆਂ ਹੋਈਆਂ ਠੱਲਾਂ, ਤੇ ਇਹ ਇੱਧਰ ਰਹਿੰਦੇ ਆ ਜਿਹੜੇ ਨਿਕਲੇ ਸੀ ਹੁਣ 7-8 ਦਿਨ ਦੇ ਹੈਗੇ ਆ ਬੱਚੇ, ਇਹਨਾਂ ਦੇ ਪਾ ਦਿੰਦੇ ਆ। ਫਿਰ ਪਾਉਂਦੇ ਆ ਇਹਨਾਂ ਨੂੰ ਦਾਣਾ ਦੂਣਾ। ਇਹ ਬੱਚੇ ਐ ਇਹ ਛੋਟੇ ਛੋਟੇ, ਇਹਨਾਂ ਦੇ ਪਾ ਦਿੰਦੇ ਆ ਰਿੰਗਾਂ। ਉਹ ਵੀ ਮਿੱਤਰੋ, ਪਾਤੀਆਂ ਰਿੰਗਾਂ ਦੋਨੋਂ ਭਰਾਵਾਂ ਦੇ ਜਾਂ ਦੋਨੋਂ ਭੈਣਾਂ ਦੇ ਜਾਂ ਭੈਣ ਭਾਈਆਂ ਦੇ ਕਹਿ ਸਕਦੇ ਆ। ਤੇ ਚੱਕ ਕੇ ਹੁਣ ਰੱਖਦੇ ਆ ਇਹਨਾਂ ਨੂੰ।
ਇਹਨਾਂ ਦੀ ਟੋਕਰੀ 'ਚ। ਲੈ ਪੁੱਤ। ਤੇ ਬਾਕੀ ਬੈਠੇ ਆ। ਇਹ kabootar ਦੇ ਸੀ ਬੱਚੇ ਜਿਹੜੇ ਜੰਗਲੇ ਨੀਚੇ ਖਾ ਹੋ ਗਏ। kabootar ਇਹ ਸੀ ਤੇ ਕਬੂਤਰੀ ਬੈਠੀ ਹੈ ਇਹ ਸਾਹਮਣੇ, ਇਹ ਵਾਲੀ। ਬਾਕੀ ਇੱਧਰ ਬੈਠੇ ਆ। ਬਸ ਦੋ ਜੋੜੀਆਂ ਰਹਿ ਗਈਆਂ ਬਾਬਿਓ, ਇੱਕ ਇਹ ਵਾਲੀ ਤੇ ਇੱਕ ਇਹ ਵਾਲੀ। ਇਹ ਵੀ ਬਸ ਬੱਚੇ ਲੈ ਕੇ ਜੋੜੀਆਂ ਤੋੜ ਦਾਂਗੇ। ਬਾਕੀ ਬੈਠੇ ਆ kabootar. ਇਹ ਵੀ ਆਪਾਂ ਨੇ ਸ਼ਾਖਾ ਉੱਪਰੇ ਛੱਡ ਤਿਆ। ਇਹ ਵੀ ਆਪਾਂ ਨੇ ਮਨਾਣੇ ਬਾਜੀ ਛੱਡਿਆ ਸੀ, ਉੱਥੇ ਤੋਂ ਇਹ 1:30 ਵਜੇ ਘਰੇ ਆ ਗਿਆ। ਤੇ ਬਾਕੀ ਇੱਕ ਜੋੜਾ ਇਹ ਹੈ ਤੇ ਇੱਕ ਇਹ ਹੈ। ਇਹ ਦੋ ਅੰਡੇ ਧਰੂੰਗੇ ਦੋਨੋਂ ਜੋੜੇ, ਇਹਨਾਂ ਦੇ ਬੱਚੇ ਲੈਣੇ ਆ। ਤੇ ਹਾਂ ਸੱਚ, ਇੱਕ ਅੰਡੇ ਇਹ ਦਿੱਤੇ ਹੋਏ ਕਬੂਤਰੀ ਨੇ, ਇਹ ਨੀਚੇ ਦੇਤੇ ਸੀ ਇਹਨਾਂ ਨੇ ਰੱਤੇ ਨਾਲ। ਤੇ ਬਸ ਇਹੀ ਹੈ। ਤੇ ਬੱਚੇ ਨਿਕਲ ਜਾਵੇ, ਫਿਰ ਦੇਖਦੇ ਕੀ ਬਣਦਾ ਕੀ ਕਰਦਾ। ਬਾਕੀ ਓਕੇ ਬਾਬਿਓ, ਪਾ ਦਈਏ ਬਸ ਇਹਨਾਂ ਨੂੰ ਦਾਣੇ। ਆ ਲਓ, ਲਓ ਜੀ, ਪਾ ਤੇ ਦਾਣੇ ਬਾਬੇ, ਖਾਣ ਦਿਓ ਇਹਨਾਂ ਨੂੰ। ਤੇ ਆਪਾਂ ਚੱਲਦੇ ਆ ਬਾਹਰ। ਬਾਕੀ ਬੱਚਾ ਉਡਾਇਆ ਹੋਇਆ ਏ, ਉਹ ਫਿਰਦਾ ਸਾਹਮਣੇ। ਤੇ ਬਸ ਹੁਣ ਇੱਥੇ ਨੈੱਟ ਲਾਵਾਂਗੇ, ਨੈੱਟ ਲਾ ਕੇ ਫਿਰ kabootar ਧੁੱਪਾਂ 'ਚ ਕੱਢਿਆ ਕਰਾਂਗੇ। ਆਪਣੇ ਕੋਲ ਦੋ ਹੈਗੇ ਆ ਇੱਥੇ ਖੜਾ ਕਰਨੇ ਨੂੰ ਡੰਡੇ, ਤੇ ਇੱਕ ਇੱਧਰ ਨਵਾਂ ਲਾਣਾ ਪਊਗਾ ਬਾਬਿਓ। ਇੱਥੇ ਇੱਧਰ ਵੀ ਹੈਗਾ ਇੱਕ, ਇੱਕ ਇੱਥੇ ਨਵਾਂ ਲਾ ਕੇ ਦੇਖਦੇ ਆ, ਜੇ ਬਾਲਟੀ ਲੋਟ ਆ ਗਈ ਇਹ ਬਾਲਟੀ ਖੜੀ ਕਰ ਦਾਂਗੇ, ਨਹੀਂ ਤਾਂ ਫਿਰ ਕਰਨਾ ਪਊਗਾ ਕੋਈ ਸੈਟਿੰਗ, ਤੇ ਫਿਰ ਕਰਾਂਗੇ ਡਰਿੱਲ ਵੱਜ ਕੇ ਹੋਊਗਾ ਕੰਮ। ਤੇ ਬਾਕੀ kabootar ਬੱਚਾ ਆਪਣਾ ਆ ਗਿਆ ਏ, ਉਹ ਜਾਂਦਾ ਸਾਹਮਣੇ, ਇਹ ਆਂਦਾ ਬੱਚਾ। ਓਕੇ ਰਿਪੋਰਟ ਆ ਬਾਬੇ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਕਿੰਨਾ ਉੱਡਦਾ ਕਿੰਨਾ ਨਹੀਂ। ਤੇ ਛੱਡਾਂਗੇ ਇਹਨੂੰ ਵੀ ਬਸ ਲਾਸਟ ਬਾਜੀ ਬਾਈ ਨਹੀਂ ਛੱਡ ਕੇ ਫਿਰ ਕਰ ਦਾਂਗੇ kabootar ਬੰਦ। ਤੇ ਜਾਲ ਲਾਣਾ ਹੈ ਬਸ ਮੇਨ, ਜਾਲ ਲਾ ਕੇ ਇੱਥੇ ਤੇ ਬਸ ਫਿਰ kabootar ਬਾਹਰ ਕੱਢਿਆ ਕਰਾਂਗੇ ਬੜੇ, ਕਿਉਂਕਿ ਆਪਣੇ kabootar ਸਾਰੇ ਹੀ ਤਕਰੀਬਨ ਸਰ ਬੈਠੇ ਆ, ਕੱਟ ਹੈ ਨਹੀਂ ਕੋਈ। ਤੇ ਓਕੇ ਹੈ। ਲੋ ਬਾਈ ਮਿੱਤਰੋ, ਨੈੱਟ ਲਾਉਣ ਲੱਗੇ ਹੋਏ ਆ ਤੇ ਨੀਚੇ ਮਾਰਤੀਆਂ ਗੱਟੀਆਂ ਤੇ ਉੱਪਰ ਬਾਅਦ ਚ ਕਸਾਂਗੇ, ਪਹਿਲਾਂ ਨੀਚੇ ਗੱਟੀਆਂ ਮਾਰਤੀਆਂ ਚਾਰੇ ਸਾਈਡ। ਇੱਧਰ ਆਪਾਂ ਨੇ ਬਾਲਟੀ ਉਹ ਲਾਤੀ, ਬਸ ਕੱਸ ਦਾਂਗੇ ਹੁਣ। kabootar ਆਪਣੇ ਫਿਰਦੇ ਆ, ਇਹ ਆ ਗਏ। ਤੇ ਬਸ ਲਾ ਕੇ ਨੈੱਟ ਕਰ ਦਾਂਗੇ ਐਨ ਟਿਪ ਟੌਪ ਕੰਮ।
ਹਾਂਜੀ, ਲੋ ਬਾਈ ਮਿੱਤਰੋ, ਤੇ ਕਰਤੇ ਆ ਕਬੂਤਰਾਂ ਨੂੰ ਪਾਣੀ, ਰੱਖਦੇ ਆ ਬੱਚਿਆਂ ਨੂੰ। ਉਤਰ ਗਏ ਸੀ ਇਹ, ਪੀਣ ਦੋ ਪਾਣੀ ਇਹਨਾਂ ਨੂੰ। ਤੇ ਜਾਲ ਹਲੇ ਪੈਂਡਿੰਗ ਹੈ, ਥੋੜਾ ਜਿਹਾ ਰਹਿੰਦਾ ਏ। ਧੁੱਪ ਬਹੁਤ ਹੈ, ਖੜ ਨਹੀਂ ਹੁੰਦਾ ਅੱਜ। ਅੱਸੂ ਵਿੱਚ ਭਾਦੋਂ ਲੱਗ ਰਹੀ ਹੈ। ਤੇ ਬਸ ਹੁਣ ਬਦਾਮ ਬਦੂਮ ਪਾ ਦਾਂਗੇ ਫਿਰ। ਪਾਣੀ ਪਿਲਾ ਤੇ ਆ ਬੱਚਿਆਂ ਨੂੰ ਤੇ ਡਨ ਹੈ। ਬਦਾਮ ਰੱਖਦੇ ਆ ਬੱਚਿਆਂ ਨੂੰ ਤੇ ਖਾਣ ਦੋ ਇਹਨਾਂ ਨੂੰ, ਫਿਰ ਪਾਉਂਦੇ ਆ ਦਾਣੇ ਤੇ ਓਕੇ ਰਿਪੋਰਟ ਹੈ। ਤੇ ਨੈਟ ਰਹਿੰਦਾ ਏ ਅੱਧਾ ਕੁ ਲਾਉਣੇ ਨੂੰ, ਦੇਖਦੇ ਆ ਸ਼ਾਮ ਸ਼ੂਮ ਨੂੰ ਲਾਵਾਂਗੇ। ਬਾ ਇਹਨਾਂ ਨੂੰ ਬੱਚਿਆਂ ਨੂੰ ਬਦਾਮ ਖਾ ਲੈਣ ਦੋ, ਫਿਰ ਪਾਉਂਦੇ ਆ ਇਹਨਾਂ ਨੂੰ ਦਾਣੇ। ਮਿੱਤਰੋ, ਇਹਨੇ ਖਾ ਲਈ ਹੈ ਕਣਕ ਤੇ ਬਦਾਮ ਬਦੂਮ ਪਾਤੇ ਸੀ। ਤੇ ਹੁਣ ਚੱਲਦੇ ਆ ਉੱਪਰ ਵਾਲੇ ਕਬੂਤਰਾਂ ਨੂੰ ਪਾਉਂਦੇ ਆ ਦਾਣੇ। ਤੇ ਛੋਲੇ ਅੱਜ ਖਤਮ ਹੋ ਗਏ ਸੀ, ਬੱਚਿਆਂ ਲਈ ਭਿਉਂ ਨਹੀਂ ਹੋਏ, ਕੋਈ ਨਹੀਂ, ਦਾਣੇ ਖਿਲਾ ਦਿਆਂਗੇ ਹੱਥ ਨਾਲ। ਤੇ ਚੱਲਦੇ ਆ ਹੁਣ ਬਾਬੇ ਉੱਪਰ। ਤੇ ਲੋ ਬਈ ਮਿੱਤਰੋ, ਪਾਉਂਦੇ ਆ ਹੁਣ ਇਹਨਾਂ ਨੂੰ ਚੋਬਰਾਂ ਨੂੰ ਦਾਣੇ। ਤੇ ਹੋਏ ਪਏ ਆ ਇਹ ਪੂਰੇ ਖਾਣ ਨੂੰ ਦਾਣੇ ਕਾਲੇ। ਤੇ ਦਾਣੇ ਆਪਾਂ ਨੇ ਸਵੇਰੇ ਪਾਏ ਨਹੀਂ ਸੀ, ਘੱਟ ਪਾਏ ਸੀ। ਪਹਿਲਾਂ ਤਾਂ ਇਹਨਾਂ ਨੂੰ ਗੇਰਦੇ ਆ ਆਲਾ ਦਾਣਾ, ਬਸ ਥੋੜਾ ਜਿਹਾ ਇਹ ਪਾ ਦਾਂਗੇ। ਦੂਸਰੇ ਕਬੂਤਰਾਂ ਨੂੰ ਪਾਉਂਦੇ ਆ ਇਹ ਵਾਲਾ, ਤੇ ਉਹਨਾਂ ਨੂੰ ਬਾਅਦ ਚੋਂ ਦੂਸਰਾ ਪਾ ਦਾਂਗੇ। ਤੇ ਨੈਟ ਬਾਬੇ ਉਹ ਰਹਿੰਦਾ ਏ ਪੈਂਡਿੰਗ, ਤੇ ਲਾਵਾਂਗੇ ਥੋੜਾ ਬਹੁਤਾ ਕੱਲ ਨੂੰ। ਲੈ ਲਓ ਜੀ, ਆ ਤੇ ਇਹਨਾਂ ਨੂੰ ਵੀ ਦਾਣੇ ਖਾਣ ਦੋ। ਤੇ ਬਸ ਕਰਦੇ ਆ ਉਸ ਤੋਂ ਬਾਅਦ ਨੈਟ ਦਾ ਕੱਲ ਤੱਕ। ਕੱਲ ਨੂੰ ਕਰ ਦਾਂਗੇ ਸਾਰਾ ਨੈਟ ਕੰਪਲੀਟ, ਫਾਈਨਲ ਕਰ ਦਾਂਗੇ। ਛੱਤ ਰਹਿ ਗਈ ਬਸ, ਤੇ ਇੱਧਰ ਥੋੜਾ ਬਹੁਤਾ ਇਹ ਰਹਿੰਦਾ ਏ, ਇਹ ਵੀ ਕਰਕੇ ਫਾਈਨਲ ਕਰ ਦਾਂਗੇ ਕੱਲ ਨੂੰ। ਤੇ ਬਾਬੇ ਉੱਪਰ ਵੀ ਪਾਤੇ ਆ ਦਾਣੇ ਇੱਧਰ। ਤੇ ਕਰਦੇ ਆਂ ਜੀ ਆਪਾਂ ਵੀ ਆਪਣੇ ਵਲੌਗ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੋ, share ਕਰੋ। ਅੱਜ ਬਹੁਤ ਦਿਨਾਂ ਬਾਅਦ ਵੀਡੀਓ ਪਾਈ ਹੈ, 3 ਦਿਨਾਂ ਬਾਅਦ, ਤਕਰੀਬਨ 3-4 ਦਿਨਾਂ ਬਾਅਦ। ਚੈਨਲ ਨੂੰ subscribe ਕਰ ਲਿਓ, ਲਾਈਕ ਕਰਿਓ ਵੀਡੀਓ ਨੂੰ, share ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਅੱਜ ਵਾਲੀ। ਤੇ ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ। ਧੰਨਵਾਦ।